ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਹਲਕਾ ਵਿਧਾਇਕ ਸ਼੍ਰੀ ਅਨੰਦਪੁਰ ਸਾਹਿਬ। ਅੱਗੇ ਬਰਸਾਤਾਂ ਦਾ ਸਮਾਂ ਆ ਰਿਹਾ ਤੇ ਅਸੀਂ ਪਿਛਲੇ 2023 ਤੋਂ ਸਬਕ ਲੈਂਦੇ ਹੋਏ ਪਿਛਲੇ ਸਾਲ ਵੀ ਬਹੁਤ ਮਿਹਨਤ ਕੀਤੀ ਸੀ। ਜਿੰਨੀ ਸਾਡੀ ਖੱਡਾਂ ਹੈ, ਜਿੰਨੀਆਂ ਸਾਡੀਆਂ ਡਰੇਨਸ ਆ, ਉਹਨਾਂ ਦੀ ਸਫਾਈ ਕਰਾਉਣ ਦੀ ਤੇ ਜਿਹੜੇ ਰਿਕਾਰਡ ਡੰਗੇ ਲਾਉਣ ਦੇ, ਲਗਭਗ 6-7 ਕਰੋੜ ਦੇ ਡੰਗੇ ਪਿਛਲੇ ਸਾਲ ਤੇ 6-7 ਕਰੋੜ ਦੇ ਜਿਹੜੇ ਡੰਗੇ, ਪ੍ਰੋਟੈਕਸ਼ਨ ਵਰਕ ਹੈ, ਡੰਗੇ ਹੈ, ਸਟੱਡ ਹੈ, ਉਹ ਇਸ ਸਾਲ ਪ੍ਰਪੋਜ਼ ਕੀਤੇ ਆ। ਅੱਜ ਸਵੇਰੇ 6 ਵਜੇ ਤੋਂ ਲਗਾਤਾਰ ਸਾਡੇ ਇਲਾਕੇ ਦੇ ਪਿੰਡਾਂ ਵਿੱਚ ਜਿੰਦਵੜੀ, ਭਲਾਨ, ਤਰਫ ਮਜਾਰਾ, ਬੇਲਾ ਰਾਮਗੜ੍ਹ, ਖਾਨਪੁਰ ਤੇ ਹੁਣ 10 ਗਰਾਈਂ। ਇਹ ਸਾਡੇ 10 ਗਰਾਈਂ ਦੀ ਦੌਲਾ ਬਸਤੀ ਹੈ, ਜਿੱਥੇ 2023 ਦੇ ਵਿੱਚ ਤੇ ਹਰ ਸਾਲ ਜਦੋਂ ਵੀ ਪਾਣੀ ਆਂਦਾ, ਸਭ ਤੋਂ ਪਹਿਲਾਂ ਇਹਨਾਂ ਘਰਾਂ ਨੂੰ ਜਿਹੜੀ ਮਾਰ ਪੈਂਦੀ ਹੈ। ਇੱਥੇ ਜਦ ਕਿ ਸਭ ਤੋਂ ਵੱਧ ਲੋੜ ਜਿਹੜੀ ਡੰਗੇ ਦੀ ਇੱਥੇ ਸੀ, ਪਰ ਉਹ ਆਪਸੀ ਸਿਆਸਤ ਕਰਕੇ ਨਹੀਂ ਲੱਗਿਆ। ਤੇ ਹੁਣ ਇੱਥੇ ਜਿਹੜਾ ਫਲੱਡ ਪ੍ਰੋਟੈਕਸ਼ਨ ਵਰਕ ਹੈ, ਇੱਕ ਮਜ਼ਬੂਤ ਜਿਹੜਾ ਇੱਥੇ ਫਲੱਡ ਪ੍ਰੋਟੈਕਸ਼ਨ ਵਰਕ ਹੈ, ਇੱਕ ਮਜ਼ਬੂਤ ਡੰਗਾ।